ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ ਹੈ, ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਜੈ ਖਵਾਜੇ ਦੇ ਦਰਬਾਰ ਦੀ ਜੈ, ਮਸਤਾਂ ਦੀ ਜੈ, ਪੀਰਾਂ ਫਕੀਰਾਂ ਦੀ ਜੈ, ਮਾਤਾ ਮਸਾਣੀ ਤੇ ਮਾਤਾ ਮੋਹਣੀ ਸੋਹਣੀ ਕਾਮਣੀ ਦੀ। ਸੋ ਆਸ ਮੁਰਾਦ ਕਰਦੇ ਜਿੰਨੇ ਵੀ ਸਾਡੇ ਦੋਸਤ ਮਿੱਤਰ ਹੈ, ਜਿਹੜੇ ਗੱਦੀਆਂ ਲਾਉਂਦੇ ਆ, ਦਰਬਾਰ ਆ ਜਿਨ੍ਹਾਂ ਦੇ, ਮਾਲਕ ਕਿਰਪਾ ਕਰੇ, ਸਭ ਨੂੰ ਤਰੱਕੀਆਂ ਦੇਵੇ, ਸਭ ਨੂੰ ਸ਼ਕਤੀ ਪ੍ਰਦਾਨ ਕਰੇ, ਤਾਂ ਜੋ ਦੀਨ ਦੁਨੀਆ ਦਾ ਭਲਾ ਹੋ ਸਕੇ, ਤਾਂ ਜੋ ਦੀਨ ਦੁਨੀਆ ਦਾ ਭਲਾ ਹੋ ਸਕੇ। ਸੋ ਆਓ ਮੈਂ ਤੁਹਾਨੂੰ ਮਾਤਾ ਮਸਾਣੀ ਦੀ ਜਿਹੜੀ ਹੈ ਕਲਾਮ ਦੇ ਰਹੇ ਹਾਂ ਦੁਸ਼ਮਣ ਤੇ ਚੜ੍ਹਾਉਣ ਵਾਸਤੇ, ਤੇ ਪਹਿਰਾ ਵੀ ਲੱਗ ਜੂ, ਚੌਂਕੀ ਵੀ ਲੱਗ ਜੂ ਇਹਦੇ ਨਾਲ। ਜਦੋਂ ਸਿੱਧ ਹੋ ਗਈ, ਆਪਾਂ ਮਾਤਾ ਮਸਾਣੀ ਚੜ੍ਹਾ ਸਕਦੇ ਹਾਂ ਕਿਸੇ ਤੇ ਵੀ, ਪਹਿਰਾ ਵੀ ਲਾ ਸਕਦੇ ਹਾਂ, ਚੌਂਕੀ ਵੀ ਮਾਤਾ ਮਸਾਣੀ ਦੀ ਲਾ ਸਕਦੇ ਹਾਂ। ਜੇ ਕੋਈ ਖਰਾਬ ਕਰਦਾ ਹੈ, ਉਹਨੂੰ ਵੀ ਧੂਲ ਚਟਾ ਸਕਦੇ ਹਾਂ। ਸੋ ਲਾਈਕ ਕਰੋ, ਸਬਸਕ੍ਰਾਈਬ ਕਰ ਦਿਓ, ਲਾਲ ਬਟਨ ਦਬਾ ਦਿਓ। ਬਹੁਤ ਸੋਹਣੀ ਕਲਾਮ ਹੈ, ਹੋ ਸਕਦਾ ਆਉਣ ਵਾਲੀ ਕਲਾਮ ਤੁਹਾਡੇ ਕੰਮ ਦੀ ਹੋਵੇ, ਸਾਡੇ ਵੀਰਾਂ ਦੇ ਕੰਮ ਦੀ ਹੋਵੇ। ਸੋ ਜ਼ਿਆਦਾ ਗੱਲਾਂ ਨਾ ਕਰੀਏ, ਆ ਜਾਓ। ਅਗਲੀ ਜਿਹੜੀ ਕਲਾਮ ਹੋਏਗੀ ਤੁਹਾਨੂੰ ਲਿਖ ਕੇ ਦਿਆ ਕਰਾਂਗੇ, ਲਿਖ ਕੇ, ਤਾਂ ਜੋ ਜਿਹੜੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਠੀਕ ਆ ਜੀ, ਲਿਖ ਕੇ ਪਾਇਆ ਕਰਾਂਗੇ, ਅਗਲੇ ਹੱਥੀਂ ਲਿਖ ਕੇ ਤੁਹਾਨੂੰ ਕਲਾਮ ਪਾਇਆ ਕਰਨੀ ਆ। ਚਲੋ ਜੀ, ਕਲਾਮ ਵੱਲ ਚੱਲੀਏ, ਕਾਪੀ ਪੈਨ ਚੱਕ ਲਓ। ਜੈ ਮਾਤਾ ਮਸਾਣੀ ਦੀ। ਮਸਾਣਾ ਵਿੱਚੋਂ ਉੱਠੀ ਮਸਾਣੀ, ਖਿੜ ਖਿੜ ਕਰਕੇ ਹੱਸੀ, ਦੁਸ਼ਮਣ ਦਾ ਕਲੇਜਾ ਚੱਟੇ, ਦੁਸ਼ਮਣ ਦੀ ਚਲਾਈ ਨਾ ਚੱਲੇ, ਮੇਰੀ ਚਲਾਈ ਚੱਲੇ। ਦੁਸ਼ਮਣ ਦੀ ਚੌਂਕੀ ਫੇਲ ਕਰ, ਮੇਰੀ ਚੌਂਕੀ ਪਾਸ ਕਰ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੀ ਸ਼ਕਤੀ ਕਾ ਤਮਾਸ਼ਾ। ਇਹ ਬੋਲ ਨੇ, ਢਾਈ ਕਲਾਮ ਹੈ, ਢਾਈਆ ਕਲਾਮ ਹੈ। ਇੱਕ ਵਾਰੀ ਸੁਣ ਲਓ, ਲਿਖ ਲਓ ਆਰਾਮ ਨਾਲ। ਮਸਾਣਾ ਵਿੱਚੋਂ ਉੱਠੀ ਮਸਾਣੀ, ਖਿੜ ਖਿੜ ਕਰਕੇ ਹੱਸੀ, ਦੁਸ਼ਮਣ ਦਾ ਕਲੇਜਾ ਚੱਟੇ, ਦੁਸ਼ਮਣ ਦੀ ਚਲਾਈ ਨਾ ਚੱਲੇ, ਮੇਰੀ ਚਲਾਈ ਚੱਲੇ। ਦੁਸ਼ਮਣ ਦੀ ਚੌਂਕੀ ਫੇਲ ਕਰ, ਮੇਰੀ ਚੌਂਕੀ ਪਾਸ ਕਰ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੀ ਸ਼ਕਤੀ ਕਾ ਤਮਾਸ਼ਾ। ਇਹ ਮਸਾਣੀ ਦੇ ਮਾਤਾ ਦੇ ਇਲਮ ਦੇ ਮੰਤਰ ਦੇ ਸ਼ਕਤੀ ਦੇ ਬੋਲ ਹੈ। ਇਹ ਤੁਸੀਂ ਕੀ ਕਰਨਾ ਹੈ, ਜੇ ਤਾਂ ਕਾਲੇ ਇਲਮ ਦੇ ਵਿੱਚ ਕਰਨੀ ਹੈ, ਕਾਲੇ ਇਲਮ ਦੀ ਵਿਧੀ ਹੋਰ ਹੈ, ਘਰ 'ਚ ਬੈਠ ਕੇ ਕਰਨ ਦੀ ਹੋਰ ਹੈ। ਆਪਾਂ ਜਿਹੜੀ ਘਰ 'ਚ ਬੈਠ ਕੇ ਕਰਨੀ ਆ, ਉਹਦੀ ਵਿਧੀ ਦੱਸ ਦਿੰਦੇ ਹਾਂ, ਕਿਉਂਕਿ ਬੀਬੀਆਂ ਨੇ ਵੀ ਕਰਨੀ ਹੁੰਦੀ ਆ। ਮਸਾਣਾ ਦੇ ਵਿੱਚ ਹਰੇਕ ਦੇ ਵੱਸ ਦਾ ਗੱਲ ਨਹੀਂ ਕਿ ਹਰੇਕ ਕੋਈ ਕਰ ਲੂਗਾ। ਮਸਾਣਾ ਦੇ ਵਿੱਚ ਜੇ ਕਰਨੀ ਹੈ ਤਾਂ 9780921137 ਤੇ WhatsApp 'ਤੇ ਜਿਹੜੀ ਹੈ ਵਿਧੀ ਪੁੱਛ ਲੈਣ। ਸਿਰਫ ਇਹੀ ਲਿਖ ਕੇ ਪਾਉਣ ਕਿ ਮਸਾਣੀ ਦੀ ਜਿਹੜੀ ਹੈ ਕਾਲੇ ਇਲਮ ਦੇ ਵਿੱਚ ਵਿਧੀ ਚਾਹੀਦੀ ਹੈ, ਫਿਰ ਦੱਸ ਦਿਆਂਗੇ। ਸੋ ਘਰ ਜਿਹੜੀ ਕਰਨੀ ਆ, ਮਾਤਾ ਦੀ ਜੋਤ ਲਾਉਣੀ ਆ ਮਸਾਣੀ ਦੀ, ਠੀਕ ਹੈ ਜੀ। ਜਿੱਦਣ ਸ਼ੁਰੂ ਕਰਨੀ ਆ, ਉੱਦਣ ਨਾਰੀਅਲ, ਲਾਲ ਚੁੰਨੀ, 16 ਸ਼ਿੰਗਾਰ, ਦੋ ਲੱਡੂ, ਗਰਮ ਕੜਾਹੀ, ਪੰਜ ਪਤਾਸੇ, ਮਾਤਾ ਸ਼ੀਤਲਾ ਦੇ ਦਰਬਾਰ 'ਤੇ ਜਾ ਕੇ ਅਰਦਾਸ ਬੇਨਤੀ ਕਰਕੇ ਆ ਜਾਣਾ ਹੈ, ਅਰਦਾਸ ਕਰਨੀ ਹੈ ਕਿ ਮਾਤਾ ਤੇਰੀ ਮਾਤਾ ਮਸਾਣੀ ਦੀ ਕਲਾਮ ਕਰਨ ਲੱਗਿਆ, ਦੁਨੀਆ ਦੀ ਭਲਾਈ ਲਈ ਕਿਰਪਾ ਕਰੀ ਮਾਤਾ, ਮੈਨੂੰ ਸ਼ਕਤੀ ਦੇਈਂ, ਰਿੱਧੀਆਂ ਸਿੱਧੀਆਂ ਦੇਈਂ ਅਤੇ ਆਗਿਆ ਬਖਸ਼ ਦੇਈਂ। ਘਰੇ ਆ ਜਾਣਾ, ਸੇਤਰੀ ਬੀਜ ਲੈਣੀ ਹੈ, ਸੇਤਰੀ ਬੀਜ ਲੈਣੀ ਹੈ, ਦੋ ਮਾਤਾ ਮਸਾਣੀ ਦੇ ਮਿੱਠੇ ਪਾਨ, ਸੱਤ ਭਾਂਤੀ ਮਠਿਆਈ ਅਤੇ ਦੋ ਲੱਡੂ ਰੋਜ਼ ਲੱਗਣਗੇ। ਅਤੇ ਸ਼ਿੰਗਾਰ ਉੱਥੇ ਜ਼ਰੂਰ ਹੋਣਾ ਚਾਹੀਦਾ ਜਿੱਥੇ ਮਾਤਾ ਦੀ ਜੋਤ ਲਾਉਣੀ ਹੈ। 16 ਸ਼ਿੰਗਾਰ, ਮਾਤਾ ਦੀਆਂ ਝਾਂਜਰਾਂ ਹੋਣੀਆਂ ਚਾਹੀਦੀਆਂ ਨੇ, ਸਾਬਣ ਹੋਣੀ ਚਾਹੀਦੀ ਹੈ, ਸੱਤ ਚੂੜੀਆਂ ਵੰਗਾਂ ਹੋਣੀਆਂ ਚਾਹੀਦੀਆਂ ਨੇ, ਗਲ ਦੀ ਗਾਨੀ, ਨੱਥ, ਟਿੱਕਾ, ਇਹ ਸਾਰਾ ਸਮਾਨ ਜਿੱਥੇ ਜੋਤ ਲਾਉਣੀ ਉੱਥੇ ਲਾਲ ਕੱਪੜੇ 'ਤੇ ਪਿਆ ਹੋਣਾ ਚਾਹੀਦਾ, ਲਾਲ ਆਸਣ ਹੋਣਾ ਚਾਹੀਦਾ। ਪੰਜ ਮਾਲਾ ਰੋਜ਼ ਹੋਣਗੀਆਂ, ਸੁੱਚਮ ਰੱਖਣੀਆਂ, ਨਹਾ ਧੋ ਕੇ ਬੈਠਣਾ, ਨਹਾ ਧੋ ਕੇ ਬੈਠਣਾ, ਪੰਜ ਮਾਲਾ ਰੋਜ਼ ਦੀਆਂ, ਦੋ ਲੱਡੂ ਰੋਜ਼ ਸੰਧੂਰ ਦੇ ਟਿੱਕੇ ਲਾ ਕੇ ਰੋਜ਼ ਬਦਲਣੇ ਆ। ਜਦੋਂ ਪੰਜ ਕਲਾਮਾਂ ਹੋ ਗਈਆਂ ਰੋਜ਼ ਦੀਆਂ ਅਤੇ ਸਵੇਰੇ ਜਿਹੜੇ ਲੱਡੂ ਦਰਵੇਸ਼ ਨੂੰ ਪਾ ਦਿਆ ਕਰਨੇ ਆ, ਠੀਕ ਆ ਜੀ। ਰੋਜ਼ ਦੋ ਲੱਡੂ ਸੰਧੂਰ ਨੂੰ ਟਿੱਕੇ ਲਾ ਕੇ ਪਾ ਦਿਆ ਕਰਨੇ ਆ। ਤੇਲ ਦੀ ਜੋਤ ਲਾਉਣੀ ਆ, ਪੰਜ ਮਾਲਾ ਰੋਜ਼ ਫੇਰਨੀ ਆ। ਰੁਦਰਾਕਸ਼ ਦੀ ਮਾਲਾ ਲੈ ਲੈਣੀ ਆ, ਰੁਦਰਾਕਸ਼ ਦੀ 108 ਮਣਕਿਆਂ ਵਾਲੀ ਮਾਲਾ ਲੈਣੀ ਆ। 21 ਦਿਨਾਂ ਦਾ ਸ਼ੀਲਾ, 21 ਦਿਨਾਂ ਦੇ ਵਿੱਚ ਇਹ ਸਿੱਧ ਹੋ ਜੂ ਅਤੇ ਜਿੱਥੇ ਮਰਜ਼ੀ ਵਰਤੋ। ਇਹਦੇ ਨਾਲ ਚੌਂਕੀ ਵੀ ਲੱਗ ਜਾਏਗੀ, ਕਿਸੇ 'ਤੇ ਪਹਿਰਾ ਚੜ੍ਹਾਉਣਾ, ਕਿਸੇ 'ਤੇ ਪਹਿਰਾ ਵੀ ਚੜ੍ਹ ਜੂਗਾ ਅਤੇ ਮਾਤਾ ਕਣ ਵੀ ਚੱਕ ਕੇ ਦੇ ਦੂਗੀ। ਸਾਰੇ ਕੰਮ ਮਾਤਾ ਤੁਹਾਡੇ ਇਹ ਕਲਾਮ ਨੇ ਕਰ ਦੇਣੇ ਆ, ਇਸੇ ਕਲਾਮ ਨੇ ਸਾਰੇ ਕੰਮ ਕਰ ਦੇਣੇ ਆ। 21 ਦਿਨਾਂ ਦਾ ਸ਼ੀਲਾ ਹੈ। ਸੋ ਲਾਸਟ ਵਾਲੇ ਦਿਨ ਕੀ ਕਰਨਾ ਤੁਸੀਂ? ਲਾਸਟ ਵਾਲੇ ਦਿਨ ਪੰਜ ਮਾਲਾ ਫੇਰ ਕੇ ਹਵਨਾ ਦੇਣਾ, ਪਾਥੀਆਂ ਬਾਲ ਲੈਣੀਆਂ ਨੇ ਚੰਗੀ ਤਰ੍ਹਾਂ ਬਾਲ ਕੇ ਪਾਥੀਆਂ, ਅਤੇ 1.25 ਕਿਲੋ ਲੱਡੂ, 1.25 ਕਿਲੋ ਸਵਾ ਭਾਂਤੀ ਮਠਿਆਈ ਅਤੇ 1.25 ਕਿਲੋ ਹੀ ਜਿਹੜੇ ਆ ਗੁਲਗੁਲੇ ਕਰ ਲੈਣੇ ਆ, ਪਤਾਸੇ ਲੈ ਲੈਣੇ ਆ। ਇਹਨਾਂ ਦਾ ਥੋੜ੍ਹਾ ਥੋੜ੍ਹਾ ਹਵਨਾ ਦੇਣਾ ਮਾਤਾ ਮਸਾਣੀ ਦਾ। ਨਾਲ ਕੱਚੀ ਲੱਸੀ ਰੱਖ ਲੈਣੀ ਹੈ। ਕੱਚੀ ਲੱਸੀ ਦਾ ਘਰ ਦੇ ਵਿੱਚ ਛਿੱਟਾ ਮਾਰਦੇ ਰਹਿਣਾ ਥੋੜ੍ਹਾ ਥੋੜ੍ਹਾ, ਠੀਕ ਹੈ ਜੀ। ਕੱਚੀ ਲੱਸੀ ਰੱਖ ਕੇ ਰੋਜ਼ ਪਾਠ ਸ਼ੁਰੂ ਕਰਿਆ ਕਰਨਾ। ਉਹ ਕੱਚੀ ਲੱਸੀ ਜਿਹੜੀ ਹੋਇਆ ਕਰੇਗੀ ਕੌਲਿਆਂ 'ਤੇ ਪਾ ਦਿਆ ਕਰਨੀ ਹੈ ਰੋਜ਼ ਇੱਧਰ ਉੱਧਰ 21 ਦਿਨ, ਠੀਕ ਹੈ ਜੀ। ਜਲ ਦਾ ਗੜਵਾ ਨਾਲ ਰੱਖਣਾ ਹੈ, ਘੇਰਾ ਲਾ ਕੇ ਬੈਠਿਆ ਕਰਨਾ, ਘੇਰਾ ਜ਼ਰੂਰ ਲਾਉਣਾ ਹੈ ਆਪਣੇ ਆਲੇ ਦੁਆਲੇ, ਕਿਸੇ ਵੀ ਮੰਤਰ ਦਾ ਘੇਰਾ ਲਾ ਕੇ ਬਹਿਣਾ, ਕਿਉਂਕਿ ਮਾਤਾ ਮਸਾਣੀ ਦੀ ਕਲਾਮ ਹੈ ਇਹ, ਠੀਕ ਹੈ ਜੀ। ਇਕੱਲਿਆਂ ਰਹਿਣਾ ਘਰ ਦੇ ਵਿੱਚ, ਗ੍ਰਸਤੀ 'ਚ ਨਹੀਂ ਜਾਣਾ ਹੈਗਾ। ਕੋਸ਼ਿਸ਼ ਕਰੋ ਕਿ ਆਪਣਾ ਜਿਹੜਾ ਇਕੱਲੇ ਰਹੋ। ਮਾਤਾ ਮਸਾਣੀ ਹੈ ਜਿਹੜੀ ਥੋੜ੍ਹੀ ਤੱਤੇ ਸੁਭਾਅ ਦੀ ਹੈ, ਫਿਰ ਗ੍ਰਸਤੀ 'ਚ ਨਹੀਂ ਚੱਲਦੀ ਹੈਗੀ, ਵੀ ਅਲੱਗ ਰਹਿਣਾ ਪੈਣਾ। ਸੋ ਇਹ ਮਾਤਾ ਮਸਾਣੀ ਦੀ ਕਲਾਮ ਹੈ ਅਤੇ ਕਰੋ। ਵਧੇਰੇ ਜਾਣਕਾਰੀ ਲਈ 97809 21137, 97809 21137। ਲਾਸਟ ਵਾਲੇ ਦਿਨ ਜਿਹੜਾ ਇਸ ਸਾਰੇ ਸਮਾਨ ਦਾ ਹਵਨਾ ਦੇ ਦੇਣਾ ਅਤੇ ਅਰਦਾਸ ਬੇਨਤੀ ਕਰ ਦੇਣੀ ਹੈ ਕਿ ਮਾਤਾ ਕਿਰਪਾ ਕਰ, ਮੈਨੂੰ ਦਰਸ਼ਨ ਦੇ, ਬਚਨ ਬਿਲਾਸ ਕਰ, ਲੋਕਾਂ ਦੀ ਭਲਾਈ ਲਈ ਮੈਂ ਤੇਰੀ ਕਲਾਮ ਸਿੱਧ ਕੀਤੀ ਹੈ, ਕਿਰਪਾ ਕਰੀ ਇਹਦੀ ਮੈਨੂੰ ਸਿੱਧੀ ਤਾਕਤ ਸ਼ਕਤੀਆਂ ਬਖਸ਼ ਦੇਈਂ ਅਤੇ ਰਹਿਮਤਾਂ ਕਰੀਂ, ਠੀਕ ਹੈ ਜੀ। ਫਿਰ ਜਿੱਥੇ ਮਰਜ਼ੀ ਇਹਨੂੰ ਵਰਤ ਲਿਓ ਤੁਸੀਂ।
ਹਰ ਥਾਂ ਵਰਤੀ ਜਾਊ। ਫਿਰ ਢਾਲੇ ਲਾ ਸਕਦੇ ਹੋ ਤੁਸੀਂ, ਢਾਲੇ 'ਤੇ ਵੀ ਲਾ ਸਕਦੇ ਹੋ ਇਹ, ਕਿਸੇ ਦੁਸ਼ਮਣ 'ਤੇ ਚੜ੍ਹਾਉਣੀ ਉੱਥੇ ਚੜ੍ਹਾ ਸਕਦੇ ਹਾਂ। ਠੀਕ ਹੈ ਜੀ। ਕਾਲੇ ਇਲਮ ਦੀ ਵਿਧੀ ਹੋਰ ਹੈ, ਕਾਲੇ ਇਲਮ ਦੀ ਵਿਧੀ ਅਸੀਂ WhatsApp 'ਤੇ ਦੱਸ ਦਿਆਂਗੇ। ਜੈ ਮਾਤਾ ਦੀ, ਜੈ ਦਾਤਿਆਂ ਦੀ, ਜੈ ਮਾਲਕਾਂ ਦੀ।